ਬਾਪੂ ਜੀ ਨੇ ਮਸ਼ੀਨ ਅੱਜ ਬੁੱਕ, ਪਹਿਲੀ ਨਵੇਂ ਸਾਲ ਦੀ ਪਹਿਲੀ ਮਸ਼ੀਨ ਬਾਪੂ ਜੀ ਤੁਸੀਂ ਉਹ ਬੁੱਕ ਕਰਾਈ ਅੱਜ?
ਸੱਤ ਆ ਜੀ, ਅਸੀਂ ਕਰਾਈ ਹੈ।
ਇਹ ਪਹਿਲਾਂ ਹੀ ਮੰਨ ਲਓ ਕਰਕੇ ਆਏ ਤੇ ਵੀ ਨਵੇਂ ਸਾਲ ਨੂੰ ਉਹ ਕਰਾਉਣੀ ਆ?
ਨਾ, ਇੱਥੇ ਆ ਕੇ, ਪਹਿਲਾਂ ਚੱਲਦੀਆਂ ਨੇ ਸਾਡੀਆਂ ਮਸ਼ੀਨਾਂ।
ਅੱਛਾ ਜੀ।
18 ਚੋਂ। ਮੈਂ ਸਨ 1987 ਤੋਂ ਮਸ਼ੀਨਾਂ ਚਲਾਉਣਾ।
ਅੱਛਾ ਜੀ।
ਸਾਰੀਆਂ ਮਸ਼ੀਨਾਂ ਚਲਾਈਆਂ ਨੇ ਮੈਂ। ਸਨ 2018 ਤੋਂ ਮੈਂ ਕਰਤਾਰ ਨਾਲ ਜੁੜਿਆ।
ਅੱਛਾ, ਮੰਨ ਲਓ ਪਹਿਲਾਂ ਹੋਰ ਕੰਪਨੀ ਨੇ ਚਲਾਈ?
ਸਾਰੀਆਂ ਚਲਾਈਆਂ ਨੇ ਮੈਂ।
ਠੀਕ ਹੈ ਜੀ।
ਜਾਂ ਸਨ 2018 ਤੋਂ ਜੁੜਿਆ ਮੈਂ ਕਰਤਾਰ ਮਸ਼ੀਨ ਨਾਲ।
ਠੀਕ ਹੈ।
ਸਾਡੇ ਕੋਲ ਇਸ ਟਾਈਮ ਚਾਰ ਮਸ਼ੀਨਾਂ ਨੇ ਕਰਤਾਰ ਦੀਆਂ।
ਕਰਤਾਰ ਮੰਨ ਲਓ ਚੇਂਜ ਕਰਕੇ ਦੇ ਰਹੇ ਆ।
24 ਦੇ ਵਿੱਚ ਕਾਫੀ ਚੇਂਜ ਹੈ ਜੀ। ਜਿਹੜਾ LX model ਹੁੰਦਾ ਸੀ, ਉਹਦੀ ਜਗ੍ਹਾ ਆਪਾਂ SV model ਜਿਹੜਾ ਦੇ ਰਹੇ ਹਾਂ ਜੀ।
ਅੱਛਾ ਜੀ।
ਸਪੈਸ਼ਲ ਵਰਜਨ ਦੇ ਵਿੱਚ ਹੈਗਾ ਜੀ ਇਹਦੇ ਚ।
SV ਦਾ ਮਤਲਬ ਸਪੈਸ਼ਲ ਵਰਜਨ।
ਸਪੈਸ਼ਲ ਵਰਜਨ ਹੈ ਜੀ। ਤੇ ਇਹਦੇ ਚ ਕਾਫੀ ਚੀਜ਼ਾਂ ਜਿਹੜੀਆਂ ਐਡ ਆਨ ਕੀਤੀਆਂ ਨੇ।
ਹਾਂਜੀ।
ਜਿਵੇਂ ਇਹਦੇ ਚ ਦੇਖੋ, 5 ਸਪੀਡ ਗੇਅਰ ਆ ਗਿਆ, ਪੰਜ ਗੇਅਰਾਂ ਦੇ ਵਿੱਚ ਤੁਸੀਂ।
ਅੱਛਾ, ਮੰਨ ਲਓ LX ਦੇ ਵਿੱਚ ਵੀ ਆਪਾਂ 5 ਗੇਅਰ ਲੈ ਸਕਦੇ ਹਾਂ।
LX, SV ਦੇ ਵਿੱਚ, LX ਦੇ ਵਿੱਚ ਥੋੜੇ ਪੀਸਾਂ ਚ ਲਾਇਆ ਸੀ ਟ੍ਰਾਇਲ ਬੇਸ ਤੇ।
ਅੱਛਾ ਜੀ। ਅੱਛਾ, ਮੰਨ ਲਓ ਕਰਤਾਰ ਦਾ ਹੀ ਆ।
ਹਾਂਜੀ, ਇਹ ਲੌਕ ਵਾਲਾ ਟੂਲ ਆ ਗਿਆ, ਕੋਈ ਸਮਾਨ ਸੇਫਟੀ।
ਹਾਂਜੀ, ਲੌਕ ਵੀ ਮੰਨ ਲਓ ਆਪਾਂ ਲਾ ਕੇ ਉਹ ਨਾ ਚਾਬੀ ਵਾਲਾ ਲੌਕ ਵੀ ਆ, ਬਕਾਇਦਾ ਤਾਲਾ ਵੀ ਲਾ ਸਕਦੇ ਆ।
ਜੀ।
ਠੀਕ ਹੈ, ਪਹਿਲਾਂ ਚਲਾ ਚੁੱਕੇ ਹੋ ਜੀ ਕੋਈ BS4?
ਪਹਿਲਾਂ ਆਪਣੇ ਗੁਆਂਢ ਚੱਲਦੀ ਸੀ ਮਸ਼ੀਨ।
ਅੱਛਾ ਜੀ।
ਉਹ ਤੋਂ ਪੁੱਛ ਗਿੱਛ ਕਰਕੇ ਸਾਰੀ ਪੂਰੀ ਵਧੀਆ ਚੱਲਦੀ ਆ।
ਅੱਛਾ ਜੀ।
ਡੀਜ਼ਲ ਦਾ ਖਰਚਾ ਵੀ ਕੁਛ ਇਹਦੇ ਲਾਲ ਹੀ ਨਾਲੋਂ ਘੱਟ ਹੀ ਦੱਸ ਰਿਹਾ।
ਅੱਛਾ, ਮੰਨ ਲਓ ਪਹਿਲੇ ਇੰਜਣ ਨਾਲੋਂ ਡੀਜ਼ਲ ਖਰਚਾ ਘੱਟ ਦੱਸਦੇ ਆ।
ਪਾਵਰ ਵੱਧ ਹੈ।
ਅੱਛਾ ਜੀ।
ਪਾਵਰ ਵੱਧ ਹੈ ਮਸ਼ੀਨ ਦਾ।
ਬਾਕੀ ਗਿੱਲੇ 'ਚ ਜਾਂਦੀ ਆ।
ਬਾਕੀ ਤੁਸੀਂ ਮਸ਼ੀਨਾਂ ਦੇਖੋ, ਅੱਜ ਨਵੇਂ ਸਾਲ ਤੇ ਜਿਹੜੀ ਡਿਲੀਵਰੀ ਹੋਣੀ ਆ ਵੀ ਐਨ ਵਧੀਆ ਡਿਜ਼ਾਈਨ ਕਰਕੇ ਫੁੱਲ ਲਾ ਕੇ ਫੇਰ ਅੱਜ ਜਿਹੜੀ ਡਿਲੀਵਰੀ ਹੈ ਨਾ, ਬਹੁਤ ਦੂਰ ਦੂਰ ਤੱਕ ਮਸ਼ੀਨਾਂ ਜਾਣੀਆਂ ਇਹ।
ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਤੁਹਾਨੂੰ ਜ਼ਿਆਦਾ ਜੀ।
ਬਹੁਤ ਬਹੁਤ ਜ਼ਿਆਦਾ ਜੀ ਬਾਈ ਜੀ। ਹੋਰ?
ਹੋਰ?
ਬਹੁਤ ਵਧੀਆ ਜੀ।
ਕਿਵੇਂ ਲੱਗਿਆ ਅੱਜ?
ਬਹੁਤ ਵਧੀਆ ਲੱਗਿਆ। ਮੈਂ ਤਾਂ ਘੁੰਮ ਫਿਰ ਕੇ ਮਸ਼ੀਨਾਂ ਦੇਖਦਾ ਬਾਈ, ਨਜ਼ਾਰਾ ਲਿਆਂਦਾ ਪਿਆ, ਮਸ਼ੀਨ ਪਰ ਮਸ਼ੀਨ ਖੜੀ ਆ।
ਚੱਲੀ। ਅੱਛਾ, ਨਵੀਂ ਬੁੱਕ ਕਰਵਾਈ ਆ। ਮੈਂ ਕਹਿੰਦਾ ਪਹਿਲੀ ਬੁਕਿੰਗ ਤੁਹਾਡੀ ਓ ਅੱਜ।
ਹਾਂਜੀ, ਹਾਂਜੀ, ਹਾਂਜੀ।
ਇਹ ਵੀਰ ਹੋਣਾਂ ਦੀ ਪਹਿਲੀ ਬੁਕਿੰਗ ਜਿਹੜੀ ਨਵੇਂ ਸਾਲ ਦੀ ਅੱਜ ਇਹਨਾਂ ਦੀ ਓ ਆ। LX model ਦੇ ਵਿੱਚ ਨਾ ਪਹਿਲਾਂ ਆਪਾਂ ਨੂੰ ਉਹ ਉੱਥੇ ਜਿਹੜਾ ਸਟਿੱਕਰ ਲੱਗਿਆ ਹੁੰਦਾ ਕਰਤਾਰ 4000 LX, ਇਹਦੇ ਵਿੱਚ ਹੁਣ ਜਿਹੜਾ ਆਪਾਂ ਨੂੰ ਕਰਤਾਰ 4000 SV। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਕਰਤਾਰ ਐਗਰੋ 'ਚ ਜਿਹੜਾ ਅੱਜ ਨਵੇਂ ਸਾਲ ਤੇ ਬਹੁਤ ਵਧੀਆ ਨਾ ਮਹਾਰਾਜ ਦਾ ਪ੍ਰਕਾਸ਼ ਕਰਾ ਕੇ ਭੋਗ ਪਾਏ ਗਏ, ਪ੍ਰਸ਼ਾਦਾ ਪਾਣੀ ਛਕਿਆ, ਸਾਰਾ ਕੁਝ ਛਕਣ ਤੋਂ ਬਾਅਦ ਹੁਣ ਆਪਾਂ ਅੱਜ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹਨਾ। ਮੇਰੀ YouTube family, ਜਿੰਨੇ ਮੇਰੇ ਵੀਰਾਂ ਨੇ ਸਾਥ ਦਿੱਤਾ ਮੇਰਾ 23 ਦੇ ਵਿੱਚ, 24 ਦੇ ਵਿੱਚ ਵੀ ਵੱਧ ਕੇ ਦਿਓ ਵੀਰੇ। ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਨਾ, ਜਿਹੜੇ ਮੰਨ ਲਓ ਭਰਾਵਾਂ ਵਾਂਗੂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਂਦੇ ਆ, ਹੌਸਲਾ ਹੀ ਬਹੁਤ ਹੁੰਦਾ ਬਾਈ। ਬਾਕੀ ਅੱਜ ਕਰਤਾਰ ਇੰਡਸਟਰੀ ਦੇ ਵਿੱਚ ਪਹੁੰਚੇ ਹੋਏ ਆ। ਇਹਨਾਂ ਨੇ ਜਿਹੜੀਆਂ ਮਸ਼ੀਨਾਂ ਅੱਜ ਨਵੇਂ ਸਾਲ ਤੇ ਨਾ 17-18 ਮਸ਼ੀਨਾਂ ਦੀ ਡਿਲੀਵਰੀ ਹੈ ਜਿਹੜੀ, ਅੱਜ ਇੱਕੋ ਦਿਨ 17-18 ਮਸ਼ੀਨਾਂ ਦੀ ਡਿਲੀਵਰੀ ਆ। ਬਾਕੀ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਦਿਖਾਉਂਦੇ ਆ ਤੁਹਾਨੂੰ ਫਿਰ ਅੱਜ ਮਸ਼ੀਨ ਵੀ ਜਿਨ੍ਹਾਂ ਨੇ ਪਹਿਲੀ ਮਸ਼ੀਨ ਆ ਨਾ ਜਨਵਰੀ ਦੀ, ਨਵੇਂ ਸਾਲ ਦੀ ਪਹਿਲੀ ਬੁਕਿੰਗ, ਨਾਲੇ ਤਾਂ ਜ਼ਿਮੀਂਦਾਰ ਭਰਾਵਾਂ ਨਾਲ ਮਿਲਾਉਂਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਅੱਜ ਕੰਬਾਈਨ ਵੀ 17-18 ਮਸ਼ੀਨਾਂ ਦੀ ਡਿਲੀਵਰੀ ਕਰਨੀ ਇਹਨਾਂ ਨੇ ਅੱਜ। ਚਲੋ ਕਰਦੇ ਆ ਜੀ ਵੀਡੀਓ ਸਟਾਰਟ।
ਆਪਾਂ ਮੇਨ ਗੋਦਾਮ 'ਚ ਪਹੁੰਚੇ ਹੋਏ ਆ, ਜਿੱਥੇ ਮੰਨ ਲਓ ਸਾਰੀ ਮਸ਼ੀਨ ਰੈਡੀ ਹੁੰਦੀ ਆ ਨਾ। ਰੈਡੀ ਹੋਣ ਤੋਂ ਬਾਅਦ ਇਹ ਗੋਦਾਮ ਦੇ ਵਿੱਚ ਕੰਬਾਈਨ ਆ ਜਾਂਦੀ ਆ। ਦੇਖੋ ਇੱਧਰ ਬਾਈ, ਕੰਬਾਈਨਾਂ ਹੀ ਕੰਬਾਈਨਾਂ ਖੜੀਆਂ, ਵਿੱਚੇ ਟਰੈਕਟਰ। ਚਲੋ ਇਹ ਤਾਂ ਟਰੈਕਟਰ ਇਹਨਾਂ ਦਾ ਵਰਕਿੰਗ ਆ ਨਾ, ਜਿਵੇਂ ਲੋਡਰ ਲੂਡਰ ਲਾਏ ਹੋਏ ਆ। ਬਾਕੀ ਉਹਦੇ ਬਾਅਦ ਕੰਬਾਈਨ ਹੀ ਕੰਬਾਈਨ ਖੜੀ ਆ, ਟਰੈਕਟਰ, ਕੰਬਾਈਨ। ਸਪੈਸ਼ਲ ਗੋਦਾਮ ਆ ਜਿਹੜਾ ਹੁਣ ਨਾ ਕਰਤਾਰ ਐਗਰੋ ਦਾ, ਉੱਥੇ ਅੱਜ ਪਹੁੰਚੇ ਆ। ਬਾਕੀ ਤੁਸੀਂ ਮਸ਼ੀਨਾਂ ਦੇਖੋ, ਅੱਜ ਨਵੇਂ ਸਾਲ ਤੇ ਜਿਹੜੀ ਡਿਲੀਵਰੀ ਹੋਣੀ ਆ ਵੀ ਐਨ ਵਧੀਆ ਡਿਜ਼ਾਈਨ ਕਰਕੇ ਫੁੱਲ ਲਾ ਕੇ ਫੇਰ ਅੱਜ ਜਿਹੜੀ ਡਿਲੀਵਰੀ ਆ ਨਾ, ਬਹੁਤ ਦੂਰ ਦੂਰ ਤੱਕ ਮਸ਼ੀਨਾਂ ਜਾਣੀਆਂ ਇਹ। ਬਾਕੀ ਆਪਾਂ ਇਹਦੇ ਬਾਰੇ ਗੱਲ ਕਰਾਂਗੇ ਅਗਲੀ ਵੀਡੀਓ 'ਚ ਵੀ ਇਹਦੇ ਵਿੱਚ ਨਵਾਂ ਹਨਾ ਕੀ ਕੀ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਤੁਹਾਨੂੰ ਚਾਰੇ ਪਾਸੇ ਇੱਕ ਵਾਰ ਘੁੰਮ ਕੇ ਦਿਖਾ ਦਈਏ। ਬਹੁਤ ਵਧੀਆ ਡਿਜ਼ਾਈਨ ਕਰਕੇ ਮਸ਼ੀਨਾਂ, ਮੈਂ ਕਹਿੰਦਾ ਵੀ ਅੱਜ ਰੂਹ ਖੁਸ਼ ਹੁੰਦੀ ਆ ਮਸ਼ੀਨਾਂ ਦੇਖ ਕੇ। ਬਾਕੀ ਆਪਣਾ ਭਜਨ ਬਾਈ ਵੀ ਆ ਗਿਆ ਅੱਜ ਨਾਲ। ਭਜਨ ਬਾਈ ਆ ਜਾ। ਇੱਧਰ ਟਰੈਕਟਰ ਖੜੇ ਆ ਹਨਾ, ਇੱਧਰ ਸਾਰੀਆਂ ਕੰਬਾਈਨਾਂ ਜਿਹੜੀਆਂ ਅੱਜ ਡਿਲੀਵਰੀ ਹੋਣੀ ਆ ਇਹਨਾਂ ਦੀ, ਆਹ ਖੜੀਆਂ ਜੀ, ਆਹ ਖੜੇ ਆ ਟਰੈਕਟਰ ਕਰਤਾਰ। ਟਰੈਕਟਰਾਂ ਦੀ ਬਹੁਤ ਡਿਮਾਂਡ ਆ, ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ ਆ। ਕੋਈ ਨਹੀਂ ਵੀਰੇ, ਮੈਂ ਇੱਕ ਵੀਡੀਓ ਨਾ ਆਪਣੇ ਟਰੈਕਟਰ ਦੇ ਵੀ ਕਰੂੰਗਾ ਜ਼ਰੂਰ। ਇੱਧਰ ਆਪਣੇ ਭਜਨ ਬਾਈ ਜੀ। ਭਜਨ ਬਾਈ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬਾਈ ਜੀ, ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਤੁਹਾਨੂੰ ਜ਼ਿਆਦਾ ਜੀ।
ਬਹੁਤ ਬਹੁਤ ਜ਼ਿਆਦਾ ਜੀ ਬਾਈ ਜੀ। ਹੋਰ?
ਹੋਰ?
ਬਹੁਤ ਵਧੀਆ ਜੀ।
ਕਿਵੇਂ ਲੱਗਿਆ ਅੱਜ?
ਬਹੁਤ ਵਧੀਆ ਲੱਗਿਆ। ਮੈਂ ਤਾਂ ਘੁੰਮ ਫਿਰ ਕੇ ਮਸ਼ੀਨਾਂ ਦੇਖਦਾ ਬਾਈ, ਨਜ਼ਾਰਾ ਲਿਆਂਦਾ ਪਿਆ, ਮਸ਼ੀਨ ਪਰ ਮਸ਼ੀਨ ਖੜੀ ਆ।
ਚੱਲੀਏ ਵੀ ਦਿਖਾਈਏ ਮਸ਼ੀਨਾਂ ਹੁਣ।
ਹਾਂਜੀ ਹਾਂਜੀ, ਚਲੋ ਜੀ।
ਚਲੋ ਅੱਜ ਤੁਹਾਨੂੰ ਹੁਣ ਦਿਖਾਉਂਦੇ ਆ ਵੀ ਜਿਹੜੇ ਆਪਣੇ ਮਸ਼ੀਨਾਂ ਹਨਾ ਤਿਆਰ ਖੜੀਆਂ ਜਾਣੇ ਵਾਸਤੇ। ਮੰਨ ਲਓ ਆਹ ਮਸ਼ੀਨ ਅਜੇ ਚੈੱਕ ਹੁੰਦੀ ਆ ਲੀਵਰ ਲਾ ਕੇ, ਇਹਦਾ ਮੰਨ ਲਓ ਚੈਕਿੰਗ ਹੋ ਰਹੀ ਆ, ਕੋਈ ਆਵਾਜ਼ ਜਾਂ ਕੁਝ ਹੋਰ। ਇਹ ਬਹੁਤ ਵਧੀਆ ਕੰਮ ਲੱਗਿਆ ਨਾ ਵੀ ਜ਼ਿਮੀਂਦਾਰ ਭਰਾ ਲਿਜਾਣ ਤੋਂ ਪਹਿਲਾਂ ਜਿਹੜੀ ਮਸ਼ੀਨ ਕੰਪਨੀ ਦੇ ਵਰਕਰ ਚੈੱਕ ਕਰਕੇ ਪੂਰੀ ਐਨ ਮਸ਼ੀਨ, ਫੇਰ ਆਪਾਂ ਨੂੰ ਉਹ ਕਰਨਗੇ। ਬਾਕੀ ਗੇਟ ਖੜੀ ਨੂੰ ਕਰਤੀਆਂ, ਤਿੰਨ ਆ ਖੜੀਆਂ ਜੀ, ਇਹ ਬਾਕੀ ਆ ਖੜੀਆਂ ਮਸ਼ੀਨਾਂ ਸਾਰੀਆਂ। ਇਹ ਸਾਰੀਆਂ ਮਸ਼ੀਨਾਂ ਅੱਜ ਨਾ ਇਹ ਮੰਨ ਲਓ ਜਾਣੀਆਂ, ਅੱਜ ਇਹ ਡਿਲੀਵਰੀ ਹੈ ਇਹਨਾਂ ਦੀ, ਜਿੰਨੀਆਂ ਵੀ ਇਹ ਰੈਡੀ ਖੜੀਆਂ। ਬਾਕੀ ਦੇਖ ਲਓ ਤੁਸੀਂ, ਗੋਦਾਮ ਭਰਿਆ ਪਿਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਜੀ?
ਵਧੀਆ ਵਧੀਆ।
ਠੀਕ ਠਾਕ ਜੀ?
ਵਧੀਆ ਵੀਰੇ। ਵਧੀਆ।
ਕਿਹੜਾ ਏਰੀਆ ਜੀ?
ਮਲੇਰਕੋਟਲਾ ਜੀ।
ਮਲੇਰਕੋਟਲੇ ਤੋਂ ਆਏ ਆ ਜੀ।
ਹਾਂਜੀ ਹਾਂਜੀ ਹਾਂਜੀ।
ਮਸ਼ੀਨ ਬੁੱਕ ਕਰਵਾਈ ਹੈ ਕਿ ਲੈ ਕੇ ਜਾ ਰਹੇ ਹੋ ਅੱਜ?
ਨਾ, ਬੁੱਕ ਕਰਵਾਈ ਵੀਰੇ।
ਅੱਛਾ, ਨਵੀਂ ਬੁੱਕ ਕਰਵਾਈ ਹੈ। ਮੈਂ ਕਹਿੰਦਾ ਪਹਿਲੀ ਬੁਕਿੰਗ ਤੁਹਾਡੀ ਹੋ ਅੱਜ।
ਹਾਂਜੀ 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 ਹਾਂਜੀ।
ਇਹ ਵੀਰ ਉਹਨਾਂ ਦੀ ਪਹਿਲੀ ਬੁਕਿੰਗ ਜਿਹੜੀ ਨਵੇਂ ਸਾਲ ਦੀ ਅੱਜ ਇਹਨਾਂ ਦੀ ਉਹ ਆ। ਇਹ ਭਾਜੀ ਆਪਣੇ ਨਾਲ ਆ?
ਨਹੀਂ, ਇਹ ਚੀਮੇ ਤੋਂ ਭਰਾ, ਇਹ ਵੀ ਆਪਣਾ ਭਰਾ ਹੀ ਆ ਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਆਪਣਾ ਭੁਪਿੰਦਰ ਵੀਰਾ ਮਹਿਰਨੇ ਤੋਂ ਜੀ।
ਹੋਰ ਵੀਰੇ ਵਧੀਆ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਦਾ ਕੰਮ ਹੈ ਜੀ।
ਇਹ ਵੀਰ ਦਾ ਵੀ ਮੇਰੇ ਵਾਂਗੂ ਸੇਲ ਪਰਚੇਜ਼ ਦਾ ਕੰਮ ਹੈ ਜੀ।
ਅੱਛਾ ਜੀ, ਕਿਹੜੀ ਜਗ੍ਹਾ ਜੀ?
ਸਮਾਣੇ ਸਮਾਣੇ।
ਅੱਛਾ, ਪਟਿਆਲੇ ਕੋਲ ਸਮਾਣਾ ਜਿਹੜਾ?
ਹਾਂਜੀ, ਹਾਂ।
ਠੀਕ ਹੈ ਜੀ। ਮੰਨ ਲਓ ਨਵੀਆਂ ਪੁਰਾਣੀਆਂ ਖਰੀਦ ਕੇ।
ਨਵੀਆਂ ਪੁਰਾਣੀਆਂ ਕੱਟ ਵੀ ਲੈਂਦੇ ਆ।
ਅੱਛਾ ਜੀ।
ਨਵੀਆਂ ਕਰਤਾਰ ਕੰਬਾਈਨ ਹੀ ਬੁੱਕ ਕਰਦੇ ਆ।
ਅੱਛਾ, ਇਹ ਕਰਤਾਰ ਹੀ ਕਰਦੇ ਹੋ ਜੀ?
ਕਰਤਾਰ।
ਹੋਰ ਨਹੀਂ ਕਰਦੇ?
ਨਾ ਜੀ।
ਇਹ ਕਰਦੇ ਜੀ ਵੀ ਜੰਮੀ ਹੋਈ ਆ ਮਸ਼ੀਨ।
ਓਕੇ ਜੀ।
ਬਾਕੀ ਬਈ ਹਨਾ, ਆਪਾਂ ਵੀ ਚਲਾਉਂਦੇ ਆ ਮਸ਼ੀਨਾਂ, ਕਈ ਵੀਰ ਆਪਾਂ ਨੂੰ ਵੀ ਕਹਿ ਦਿੰਦੇ ਆ ਤੁਸੀਂ ਕਰਤਾਰ ਦੀ ਉਹ ਮਸ਼ਹੂਰੀ ਕਰਦੇ ਉਹਦੇ ਬਾਅਦ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੀ ਬਾਈ ਉਹਨਾਂ ਨੇ ਪਹਿਲੀ ਬੁਕਿੰਗ ਕਰਵਾਈ ਆ।
ਲਾ ਲਾ ਹੁਣ।
ਬਾਕੀ ਆਪਾਂ ਹੁਣ ਕੰਪਨੀ ਦੇ ਮੈਨੇਜਰ ਸਾਹਿਬ ਨੂੰ ਵੀ ਮਿਲਾਉਂਦੇ ਆ ਤੁਹਾਨੂੰ ਵੀ।
ਉਹ ਲਾ ਦੇ ਮੁੰਡੇ।
ਇਹ ਸਾਰੀਆਂ ਮਸ਼ੀਨਾਂ ਜਾਣੀਆਂ, ਤਿਆਰ ਬਰ ਤਿਆਰ ਖੜੀਆਂ ਮਸ਼ੀਨਾਂ ਬਸ। ਲਓ ਜੀ ਬਾਈ, ਇਹ ਬਾਪੂ ਜੀ, ਪਹਿਲਾਂ ਤਾਂ ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਨਵੇਂ ਸਾਲ ਦੀਆਂ ਵੀ ਔਰ ਨਵੀਂ ਬੁਕਿੰਗ ਦੀਆਂ ਵੀ।
ਤੁਹਾਨੂੰ ਸੱਤ ਆ ਜੀ।
ਇੱਧਰ ਆਪਣੇ ਕਰਤਾਰ ਕੰਪਨੀ ਚੋਂ ਵੀਰ, ਇੱਧਰ ਬਾਪੂ ਜੀ ਦਾ ਨਾਲ ਆਏ ਹੋਏ ਆ ਲੈਣ ਵਾਸਤੇ। ਹੋਰ ਜਿੰਦਰ ਵੀਰੇ, ਬਾਪੂ ਜੀ ਨੇ ਮਸ਼ੀਨ ਅੱਜ ਬੁੱਕ, ਪਹਿਲੀ ਨਵੇਂ ਸਾਲ ਦੀ ਪਹਿਲੀ ਮਸ਼ੀਨ ਬਾਪੂ ਜੀ ਤੁਸੀਂ ਉਹ ਬੁੱਕ ਕਰਾਈ ਅੱਜ?
ਸੱਤ ਆ ਜੀ, ਅਸੀਂ ਕਰਾਈ ਹੈ।
ਇਹ ਪਹਿਲਾਂ ਹੀ ਮੰਨ ਲਓ ਕਰਕੇ ਆ ਇਹਦੇ ਵੀ ਨਵੇਂ ਸਾਲ ਨੂੰ ਉਹ ਕਰਾਉਣੀ ਆ?
ਨਾ, ਇੱਥੇ ਆ ਕੇ ਪਹਿਲਾਂ ਚੱਲਦੀਆਂ ਨੇ ਸਾਡੀਆਂ ਮਸ਼ੀਨਾਂ।
ਅੱਛਾ ਜੀ।
18 ਤੋਂ ਮੈਂ ਸਨ 1987 ਤੋਂ ਮਸ਼ੀਨਾਂ ਚਲਾਉਣਾ।
ਅੱਛਾ ਜੀ। ਅੱਛਾ ਜੀ।
ਸਾਰੀਆਂ ਮਸ਼ੀਨਾਂ ਚਲਾਈਆਂ ਨੇ ਮੈਂ। ਸਨ 2018 ਤੋਂ ਮੈਂ ਕਰਤਾਰ ਨਾਲ ਜੁੜਿਆ।
ਅੱਛਾ, ਮੰਨ ਲਓ ਪਹਿਲਾਂ ਹੋਰ ਕੰਪਨੀ ਦੇ ਚਲਾਈ?
ਸਾਰੀਆਂ ਚਲਾਈਆਂ ਨੇ ਮੈਂ।
ਠੀਕ ਹੈ ਜੀ।
ਜਾਂ ਸਨ 2018 ਤੋਂ ਜੁੜਿਆ ਮੈਂ ਕਰਤਾਰ ਮਸ਼ੀਨ ਨਾਲ। ਸਾਡੇ ਕੋਲ ਇਸ ਟਾਈਮ ਚਾਰ ਮਸ਼ੀਨਾਂ ਨੇ ਕਰਤਾਰ ਦੀਆਂ।
ਠੀਕ ਹੈ ਜੀ। ਕਰਤਾਰ ਦੀਆਂ ਹੀ?
ਹਾਂਜੀ।
ਠੀਕ ਹੈ ਜੀ।
ਤੇ ਪਹਿਲੀਆਂ ਸਾਡੀ ਸੇਲ ਵੀ ਨਾਲ ਦੀ ਨਾਲ ਕਰੀ ਜਾਂਦੇ ਹਾਂ ਅਸੀਂ, ਕਿਉਂਕਿ ਜੇ ਕਿਸੇ ਟਾਈਮ ਅਸੀਂ ਹਾਂ ਬਦਲਣੀ ਹੋਵੇ ਮਸ਼ੀਨ, ਸਵੇਰ ਕਹੋ ਸ਼ਾਮ ਨੂੰ ਮਸ਼ੀਨ ਵਿਕ ਜਾਂਦੀ ਹੈਗੀ, ਹੋਰ ਅਸੀਂ ਬੁਕਿੰਗ ਕਰ ਦਿੰਦੇ ਹਾਂ।
ਵੀ ਸੇਲ ਪਰਚੇਲ ਦਾ ਕੰਮ
ਜਿੰਨੀਆਂ ਚਲਾਈਆਂ ਨੇ ਸਾਰਿਆਂ ਨੂੰ ਮਾਰ ਕੇ ਨਾਲ ਚੱਲਦੀ ਆ ਮਸ਼ੀਨ ਵੱਡੀ। ਇਹਦਾ ਬੈਨੀਫਿਟ ਇਹ ਹੈਗਾ, ਕਿਸੇ ਟਾਈਮ ਕੋਈ ਲੋੜ ਪੈ ਜੇ ਆਪਾਂ ਨੂੰ 10-20 ਦਾ ਮਹੀਨਾ, ਸਾਲ, 6 ਮਹੀਨੇ ਪੈਸੇ ਦੀ, ਐਟ ਏ ਟਾਈਮ ਮਸ਼ੀਨ ਇਹ ਵਿਕਦੀ ਹੈਗੀ।
ਅੱਛਾ, ਮੰਨ ਲਓ ਤੁਹਾਨੂੰ ਦੂਜਿਆਂ ਨਾਲ ਬਾਪੂ ਜੀ ਇਹਦੇ ਵਿੱਚ ਕੀ ਫਰਕ ਲੱਗਿਆ ਹੁਣ ਤੁਹਾਨੂੰ, ਜਿਹੜੀ ਪਹਿਲੀਆਂ ਮਸ਼ੀਨਾਂ ਤੁਹਾਡੇ ਕੋਲੇ, ਹੁਣ ਤੁਸੀਂ ਇੱਕ ਨਵੀਂ ਬੁਕਿੰਗ ਕਰਾਈ ਅੱਜ, ਇਹਦੇ ਵਿੱਚ ਤੁਹਾਨੂੰ ਪਹਿਲੀ ਨਾਲੋਂ ਜਾਂ ਪਿਛਲੇ ਮਾਡਲ ਨਾਲੋਂ ਇਹਦੇ ਵਿੱਚ?
ਹਾਂਜੀ। ਹਾਂਜੀ, ਹਾਂਜੀ। ਇਹਨਾਂ ਦਾ ਹੀ ਹੁਣ ਜਿਹੜਾ ਬੰਦਾ ਚਲਾਊ ਫੇਰ ਹੀ ਪਤਾ ਲੱਗੂ, ਦੱਸੇ ਤਾਂ ਕਿਸੇ ਨੂੰ ਪਤਾ ਨਹੀਂ ਲੱਗਣਾ।
ਅੱਛਾ ਜੀ।
ਹੋਰਾਂ ਨੇ ਚਲਾਈਆਂ ਹੋਣ, ਅਸੀਂ ਚਲਾਈਆਂ ਨੇ, ਕਿਉਂਕਿ ਅਸੀਂ ਤਾਂ ਹੀ 2018 ਤੋਂ ਮੰਨ ਲਾ ਇਹ ਨਾਲ ਜੁੜੇ ਹੋਏ ਆਂਗੇ। ਸਾਰੀਆਂ ਮਸ਼ੀਨਾਂ ਮੰਨ ਲਾ ਜਿਵੇਂ ਚੱਲਦੀਆਂ ਦੇਖਦੇ ਹਾਂ, ਬਾਕੀ ਚਲਾਏ ਤੇ ਪਤਾ ਲੱਗੂ ਅਗਲੇ ਨੂੰ।
ਨਹੀਂ, ਇਹਦੇ ਵਿੱਚ ਤੁਹਾਨੂੰ ਨਵਾਂ ਮਾਡਲ ਜਿਹੜਾ ਤੁਸੀਂ ਬੁੱਕ ਕਰਾਇਆ ਹੁਣ 24 ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਹੁਣ ਕੀ ਕੀ ਫਰਕ ਲੱਗਿਆ?
ਇਹਦੇ ਵਿੱਚ ਬਹੁਤ ਫਰਕ ਆ ਜੀ ਇਹਦੇ ਵਿੱਚ।
ਤੁਸੀਂ ਦੇਖੀ ਹੋਣੀ ਆ ਪਹਿਲਾਂ ਮਸ਼ੀਨ।
ਹਾਂਜੀ, ਇਹਦੇ ਵਿੱਚ ਬਹੁਤ ਫਰਕ ਆ ਜੀ। ਬਾਕੀ ਜਿਹੜਾ ਬੰਦਾ ਆ ਕੇ ਦੇਖੋ, ਹਾਂ, ਪਾ ਹੋਰ ਵੀ ਪਾ ਰਹੇ ਨੇ।
ਅੱਛਾ ਜੀ।
ਹਾਂ ਹਾਂ।
ਫਰੰਟ ਔਗਰ 18 ਇੰਚੀ ਹੈ।
ਅੱਛਾ ਜੀ।
ਫੀਡਰ ਦੇ ਚੈਨਾਂ ਚਾਰ ਨੇ, ਹੋਰ ਇਹਦੇ ਜਿਵੇਂ ਦਾਣੇ ਵਾਲਾ ਔਗਰ ਆ ਗਿਆ, ਉਹ ਵੱਡਾ ਕਰਤਾ।
ਅੱਛਾ ਜੀ।
ਪਿਛਲਾ ਜੈਕ ਹੋ ਗਿਆ, ਕਾਫੀ ਫਰਕ ਹੈ ਇਹਦੇ ਚ।
ਠੀਕ ਹੈ, ਠੀਕ ਹੈ ਜੀ। ਅੱਛਾ, ਮੰਨ ਲਓ ਹੁਣ ਕਰਤਾਰ ਦੇ ਉਹ ਰੱਖ ਕੇ ਖੁਸ਼ ਹੋ ਤੁਸੀਂ?
ਬਸ ਕਰਤਾਰ ਹੀ ਚਲਾਵਾਂਗੇ ਜਿੰਨਾ ਚਿਰ ਚਲਾਵਾਂਗੇ ਅਸੀਂ।
ਬਾਕੀ ਹੋਰ ਮਸ਼ੀਨ ਹੁਣ ਕੋਈ ਨਹੀਂ
ਨਵੀਂ ਕਰਤਾਰ ਹੀ ਲਵਾਂਗੇ ਅਸੀਂ, ਜੇ ਲਵਾਂਗੇ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ। ਜਾਣੀ ਜੰਮੀ ਹੋਈ ਆ।
ਜੰਮੀ ਹੋਈ।
ਕਿਹੜਾ ਏਰੀਆ ਬਾਪੂ ਜੀ ਆਪਣਾ?
ਆਪਣਾ ਹੈਗਾ ਜੀ ਜਿੱਥੇ ਮੇਲਾ ਛਪਾਰ ਦਾ ਲੱਗਦਾ।
ਛਪਾਰ ਦਾ ਮੇਲਾ।
ਅਹਿਮਦਗੜ੍ਹ ਲਾਗੇ ਮਹੋਲੀ ਕਲਾਂ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਹੋ ਗਈ ਜੀ ਬੁੱਕ?
ਹੋ ਗਈ ਜੀ ਬੁੱਕ।
ਲਓ ਜੀ ਬਾਈ, ਇਹਨਾਂ
ਮਸ਼ੀਨਾਂ ਜਾਣੀਆਂ ਨੇ 22 ਮਸ਼ੀਨਾਂ ਨੇ ਜਾਣਾ ਅੱਜ।
ਨਵੇਂ ਸਾਲ ਤੇ 22 ਮਸ਼ੀਨਾਂ ਦੀ ਡਿਲੀਵਰੀ ਆ।
ਹਾਂਜੀ ਹਾਂਜੀ, 22 ਮਸ਼ੀਨਾਂ ਜਾ ਰਹੀਆਂ ਨੇ ਅੱਜ।
ਹਾਂ, ਦਿਖਾਤੀਆਂ, ਦਿਖਾਤੀਆਂ। ਬਾਕੀ ਸਾਰੀਆਂ ਮਸ਼ੀਨਾਂ ਜਿਹੜੀਆਂ ਨਾ ਅੱਜ ਡਿਲੀਵਰੀ ਹੋਣੀ ਆ ਇਹਨਾਂ ਦੀਆਂ। ਬਸ ਮੰਨ ਲਓ ਵੀ ਇਹ ਨਵੇਂ ਸਾਲ ਤੇ ਜਿਹੜੀ ਆਹ ਤਿਆਰ ਕਰਕੇ ਦੇਣੀ ਆ ਕੰਪਨੀ ਕਨੀ ਤੇ ਹੀ ਆ, ਹਨਾ ਵੀ ਜਿਵੇਂ
ਸਾਰੇ, ਹਾਂ।
ਡੋਲੀ ਵਾਲੀ ਕਾਰ ਵਾਂਗੂ ਜਾਣਗੀਆਂ ਬਾਈ।
ਹਾਂਜੀ, ਹਾਂਜੀ, ਹਾਂਜੀ।
ਡੋਲੀ ਵਾਲੀ ਕਾਰ ਵਾਂਗੂ ਜਾਣੀਆਂ ਜੀ।
ਹਾਂਜੀ, ਹਾਂਜੀ।
ਇਹ ਸਾਰੀਆਂ ਆਪਣੇ ਪੰਜਾਬ 'ਚ ਜਾਣੀਆਂ ਕਿ ਬਾਹਰ ਵੀ?
ਪੰਜਾਬ 'ਚ, ਇੱਕ ਹਰਿਆਣੇ 'ਚ।
ਅੱਛਾ ਜੀ।
ਹਾਂ, ਡੀਲੈਕਸ।
22 ਮਸ਼ੀਨਾਂ ਇੱਥੇ ਹੀ ਜਾਣੀਆਂ ਆਪਣੇ ਪੰਜਾਬ 'ਚ।
ਜਾਣੀਆਂ ਇਹ ਡੋਲੀ ਵਾਲੀ ਕਾਰ ਵਾਂਗੂ।
ਠੀਕ ਹੈ, ਠੀਕ ਹੈ ਜੀ। ਬਾਕੀ ਹੈ ਨਾ ਮਸ਼ੀਨ ਵੀ ਦੇਖਣ ਨੂੰ, ਜਿਵੇਂ ਬਾਪੂ ਜੀ ਨੇ ਦੱਸਿਆ ਨਾ ਵੀ ਸੁਬਾਹ ਮਸ਼ੀਨ ਦਾ ਕਹਿ ਦੋ ਵੀ ਵੇਚਣੀ ਆ, ਤਾਂ ਜਿਹੜੀ ਮਸ਼ੀਨ ਆ ਇਹ ਸ਼ਾਮ ਨੂੰ ਤੁਹਾਡੀ ਮਸ਼ੀਨ ਇਹ ਵਿਕ ਜਾਂਦੀ ਆ, ਵੀ ਮਾਰਕੀਟ ਰੀਸੇਲ ਬਹੁਤ ਆ ਬਾਈ। ਬਾਕੀ ਜਿਹੜਾ ਨਵੇਂ ਮਾਡਲ ਦੇ ਵਿੱਚ ਆ ਨਾ, ਇਹਨਾਂ ਨੇ ਜੋ ਵੀ ਅਪਡੇਟ ਹਰੇਕ ਮਾਡਲ ਹਰੇਕ ਸਾਲ ਦੇ ਵਿੱਚ ਕਿਆ 6 ਮਹੀਨੇ ਦੇ ਵਿੱਚ 18 ਇੰਚੀ ਫਰੰਟ ਔਗਰ ਦੇ ਨਾਲ ਆ ਜੀ। ਇਹ ਮਸ਼ੀਨ ਜਿਹੜੀ ਆ ਨਾ ਆਪਾਂ ਵੀਡੀਓ ਬਣਾ ਰਹੇ ਤੇ ਜਿਹਦੀ, ਇਹ ਮਸ਼ੀਨ ਚੱਲੀ ਗੇਟ ਕੰਨੀ ਨੂੰ ਤਿਆਰ ਆ। ਬਾਕੀ ਜਿਵੇਂ ਬਾਪੂ ਜੀ ਨੇ ਤੁਹਾਨੂੰ ਦੱਸਿਆ ਨਾ, ਇੱਧਰ ਆਪਣੇ ਮੈਨੇਜਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਵਧਾਈਆਂ ਜੀ।
ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਾਰੇ ਕਿਸਾਨ ਭਰਾਵਾਂ ਨੂੰ ਲੱਖ ਲੱਖ ਵਧਾਈਆਂ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਕਿਸਾਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ 'ਚ ਰੱਖੇ, ਤਾਂ ਕਿ ਅਸੀਂ, ਤੁਸੀਂ ਦੇਖ ਰਹੇ ਹੋ ਨਵੇਂ ਸਾਲ ਤੇ ਤੇ 15 ਕੁ ਮਸ਼ੀਨਾਂ ਦੀ ਅਸੀਂ ਡਿਲੀਵਰੀ ਅੱਜ ਰੱਖੀ ਹੈ ਜੀ, ਜਿਹਨਾਂ ਦੀ ਤੁਸੀਂ ਇੰਟਰਵਿਊ ਕਰ ਚੁੱਕੇ ਹੋ।
ਹਾਂਜੀ, ਹਾਂਜੀ। ਕਰੋਗੇ ਧਮਾਕਾ ਵੱਡਾ ਜੀ ਅੱਜ?
ਨਹੀਂ, ਧਮਾਕਾ ਤਾਂ ਜੀ ਕੀ ਕਰਨਾ, ਪਰਮਾਤਮਾ ਦੀ ਕਿਰਪਾ ਨਾਲ ਬਸ ਕਿਸਾਨਾਂ ਦੀ ਸੇਵਾ 'ਚ ਲੱਗੇ ਹੋਏ ਹਾਂ।
ਠੀਕ ਹੈ ਜੀ।
ਤੇ ਸੇਵਾ ਕਰ ਰਹੇ ਹਾਂ ਜੀ।
ਠੀਕ ਹੈ, ਠੀਕ ਹੈ ਜੀ। ਫਿਰ ਇਹਦੇ ਵਿੱਚ ਜਿਵੇਂ ਹੁਣ 24 ਦੇ ਵਿੱਚ ਆਪਾਂ ਨੇ, ਮਾੜਾ ਜਿਹਾ ਮਸ਼ੀਨ ਕੋਲ ਨੂੰ ਹੋ ਜਾਓ।
ਜੀ, ਜੀ, ਜੀ।
24 ਦੇ ਵਿੱਚ ਆਪਾਂ ਨੂੰ ਹੁਣ ਕਿਸਾਨ ਭਰਾਵਾਂ ਨੂੰ ਆਪਾਂ ਕੀ ਕੀ ਮੰਨ ਲਓ ਚੇਂਜ ਕਰਕੇ ਦੇ ਰਹੇ ਹਾਂ?
24 ਦੇ ਵਿੱਚ ਕਾਫੀ ਚੇਂਜ ਹੈ ਜੀ। ਜਿਹੜਾ LX model ਹੁੰਦਾ ਸੀ, ਉਹਦੀ ਜਗ੍ਹਾ ਆਪਾਂ SV model ਜਿਹੜਾ ਦੇ ਰਹੇ ਹਾਂ ਜੀ।
ਅੱਛਾ ਜੀ।
ਸਪੈਸ਼ਲ ਵਰਜਨ ਦੇ ਵਿੱਚ ਹੈਗਾ ਜੀ ਇਹਦੇ 'ਚ।
SV ਦਾ ਮਤਲਬ ਸਪੈਸ਼ਲ ਵਰਜਨ।
ਸਪੈਸ਼ਲ ਵਰਜਨ ਹੈ ਜੀ। ਤੇ ਇਹਦੇ 'ਚ ਕਾਫੀ ਚੀਜ਼ਾਂ ਜਿਹੜੀਆਂ ਐਡ ਔਨ ਕੀਤੀਆਂ ਨੇ।
ਹਾਂਜੀ।
ਜਿਵੇਂ ਇਹਦੇ 'ਚ ਦੇਖੋ, 5 ਸਪੀਡ ਗੇਅਰ ਆ ਗਿਆ, ਪੰਜ ਗੇਅਰਾਂ ਦੇ ਵਿੱਚ ਤੁਸੀਂ।
ਅੱਛਾ, ਮੰਨ ਲਓ LX ਦੇ ਵਿੱਚ ਵੀ ਆਪਾਂ 5 ਗੇਅਰ ਲੈ ਸਕਦੇ ਹਾਂ?
LX, SV ਦੇ ਵਿੱਚ, LX ਦੇ ਵਿੱਚ ਥੋੜੇ ਪੀਸਾਂ 'ਚ ਲਾਇਆ ਸੀ ਟਰਾਇਲ ਬੇਸ ਤੇ।
ਅੱਛਾ ਜੀ।
ਹੁਣ ਜਿਹੜਾ ਸਪੈਸ਼ਲੀ SV ਦੇ ਵਿੱਚ ਪੰਜ ਗੇਅਰ ਹੀ ਰੈਗੂਲਰ ਕਰ ਦਿੱਤਾ ਗਿਆ। ਤੇ ਇਹਦੇ ਨਾਲ ਜਿਹੜੀਆਂ ਬ੍ਰੇਕਾਂ ਉਹ ਵੀ ਤੇਲ ਦੇ ਵਿੱਚ, ਜਿਵੇਂ ਟਰੈਕਟਰਾਂ ਦੇ ਵਿੱਚ ਆਉਂਦੀਆਂ, ਆਇਲ ਮਸਟ।
ਬਹੁਤ ਬ੍ਰੇਕ ਆ ਜਿਹੜੀ ਹੈ ਨਾ, ਤੇਲ ਦੇ ਗੇਅਰ ਦੇ ਨਾਲੇ ਡਰਮ ਲੱਗ ਗਏ ਹੁਣ। ਮੰਨ ਲਓ ਅੱਗੇ ਆਪਾਂ ਨੂੰ ਸਪੈਸ਼ਲ ਪਾਈਪ ਆਉਂਦੀ ਸੀ, ਉਹਦੇ ਵਿੱਚ ਕਈ ਵਾਰ ਟਾਇਰ ਗਾਰਾ ਗੂਰਾ ਫਸ ਕੇ ਲੀਕ ਹੋ ਜਾਂਦੀਆਂ ਤੇ ਪਾਈਪਾਂ ਸਾਡੇ ਨਾਲ ਆਪ ਹੁੰਦੀਆਂ ਰਹਿੰਦੀਆਂ ਨਾ।
ਹਾਂਜੀ, ਹਾਂਜੀ।
ਇਹ ਆਹ ਸਿਸਟਮ ਵਧੀਆ, ਜਿਵੇਂ ਆਪਾਂ AC ਵਾਲੀ ਮਸ਼ੀਨ ਵੀ ਚਲਾਈ ਆ।
ਬਿਲਕੁਲ।
ਬਹੁਤ ਬ੍ਰੇਕ ਕਾਮਯਾਬ ਹੈ ਇਹ।
ਆਇਲ ਮਸਟ ਬ੍ਰੇਕ ਹੋ ਗਈ ਜਿਹਦੇ 'ਚ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬ੍ਰੇਕ ਡਾਊਨ ਹੈ ਜਿਹੜੀ ਬਿਲਕੁਲ ਜ਼ੀਰੋ ਹੋ ਗਈ ਹੈ।
ਹਾਂਜੀ।
ਇਹਦੇ 'ਚ ਰਿਮ ਜਿਹੜੇ ਹੈ ਜੀ ਉਹ SSWL Steel Strip Wheels Limited ਦੇ ਆਪਾਂ ਪਾਉਂਦੇ ਆ ਜੀ।
ਅੱਛਾ ਜੀ।
ਜਿਹੜੇ ਕਿ ਆਮ ਕਰ ਸਿਰਫ ਟਰੈਕਟਰ ਕੰਪਨੀਆਂ ਟਰੈਕਟਰਾਂ 'ਚ ਰਿਮ ਵਰਤਦੀਆਂ ਨੇ, ਕੰਬਾਈਨ ਹਾਰਵੈਸਟਰ 'ਚ ਕੋਈ ਇਹ ਰਿਮ ਨਹੀਂ ਵਰਤਦਾ। ਇਹ ਰਿਮ ਦੀ ਕੁਆਲਿਟੀ ਬਹੁਤ ਵਧੀਆ ਹੈ ਜੀ, ਕਾਸਟਲੀ ਥੋੜਾ ਪੈਂਦਾ ਜ਼ਰੂਰ ਹੈ, ਪਰ ਅਸੀਂ ਕਾਸਟ ਕਦੇ ਇਹ ਨਹੀਂ ਦੇਖਿਆ ਵੀ ਕਾਸਟ ਵੱਧ ਜਾਏਗੀ ਇਹ ਮਟੀਰੀਅਲ ਵਧੀਆ ਲਾਉਣ ਦੇ ਨਾਲ।
ਹਾਂਜੀ, ਹਾਂਜੀ।
ਅਸੀਂ ਕੁਆਲਿਟੀ ਨਾਲ ਕਦੇ ਸਮਝੌਤਾ ਨਹੀਂ ਕੀਤਾ ਜੀ।
ਠੀਕ ਹੈ।
ਤਾਂ ਹੀ ਕਿਸਾਨ ਅੱਜ ਵੀਰ ਸਾਡੇ ਨਾਲ ਲਗਾਤਾਰ ਖੜੇ ਆ। ਜਿਵੇਂ ਤੁਸੀਂ ਗੱਲ ਕਰ ਰਹੇ ਸੀ ਪਹਿਲਾਂ ਵੀਰ ਜੀ ਹੋਰਾਂ ਨਾਲ, ਉਹਨਾਂ ਨੇ 18 ਤੋਂ ਸਾਡੇ ਨਾਲ ਜੁੜੇ ਆ, ਕੰਟੀਨਿਊ ਪੰਜ ਸੱਤ ਮਸ਼ੀਨਾਂ, 10 ਮਸ਼ੀਨਾਂ ਉਹ ਸਾਡੀਆਂ ਚਲਾ ਰਹੇ ਆ। 2 ਕੁ ਸਾਲ ਬਾਅਦ ਨਵੀਂ ਲੈ ਜਾਂਦੇ ਆ, ਪੁਰਾਣੀ ਸੇਲ ਕਰ ਦਿੰਦੇ ਆ।
ਅੱਛਾ ਜੀ।
ਇਹ ਸਾਰੇ ਰਿਮ ਇਸੇ ਕੰਪਨੀ ਦੇ ਪਾਉਂਦੇ ਆ ਜੀ। ਤੇ ਪੌੜੀ ਥੋੜੀ ਚੇਂਜ ਕਰਤੀ ਜੀ ਪਿਛਲੇ ਜਿਹੜੇ ਮਾਡਲ ਨਾਲੋਂ ਅਸੀਂ।
ਅੱਛਾ, ਮਤਲਬ ਫੋਲਡ ਹੁੰਦੀ ਕਰਤੀ ਇਹਦੀ ਵੀ।
ਹਾਂਜੀ, ਇਹ ਫੋਲਡਿੰਗ ਹੋ ਗਈ।
ਇਹਦੇ ਵਿੱਚ ਕਿਵੇਂ 4x4 ਤੁਸੀਂ ਲਾਉਣਾ, ਉਹਦੇ 'ਚ ਦੂਈ ਪੌੜੀ ਥੋੜ੍ਹੀ ਜਿਹੀ ਨਾਲ ਲੱਗਣ ਦੀ ਦਿੱਕਤ ਆਉਂਦੀ ਸੀ।
ਹਾਂਜੀ, 4x4 ਅੱਗੇ ਲਾਉਂਦੇ ਤੇ ਨਾ ਆਪਾਂ ਯਾਰ, ਮੰਨ ਲਓ LX model ਨੂੰ ਜਾਂ ਹੁਣ SB model ਨੂੰ, ਤਾਂ ਆਪਾਂ ਨੂੰ ਪੌੜੀ ਹੈ ਜਿਹੜੀ ਥੋੜ੍ਹੀ ਜਿਹੀ ਇਹ ਜਾਂ ਕਟਿੰਗ ਕਰਨੀ ਪੈਂਦੀ ਸੀ, ਜਾਂ ਇਹਦੀ ਉੱਚੀ ਕਰਨੀ ਪੈਂਦੀ ਸੀ, ਜਾਂ ਫਿਰ ਥੋੜ੍ਹੀ ਤੰਗ ਕਰਨੀ ਪੈਂਦੀ ਸੀ।
ਤੇ ਤੁਸੀਂ
ਜਾਂਦੀ ਤੇ ਬੰਦਾ ਵੀ ਨਹੀਂ ਚੜਦਾ।
ਜੀ ਜੀ ਜੀ
ਹਾਂਜੀ, ਬਾਕੀ ਇਹਦੇ ਵਿੱਚ ਹੁਣ ਇਹ ਇਹਨਾਂ ਨੇ ਪਹਿਲਾਂ ਹੀ ਨਾ ਕੰਪਨੀ ਕਨੀ ਤੇ ਹੀ ਜਿਹੜੀ ਪੌੜੀ ਆ 2 ਫੁੱਟ ਇਹਦੇ ਫੋਲਡ ਹੁੰਦੇ ਕਰਤੇ, ਇਹ ਬੜਾ ਵਧੀਆ।
ਹਾਂਜੀ। ਤੇ ਇਹ LED light ਜਿਹੜੀਆਂ ਹੈਗੀਆਂ ਬੈਕ ਲਾਈਟ ਟਰੋਲੇ ਦੀ ਤੇ ਆਪਣੀ ਕੰਬਾਈਨ ਦੇ ਵਿੱਚ ਜਿਹੜੀਆਂ LED light ਆ ਗਈਆਂ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਆਪਣਾ ਜਿਵੇਂ ਲਾਈਟ ਦਾ ਰੋਸ਼ਨੀ ਵੀ ਜ਼ਿਆਦਾ ਹੋਏਗੀ, ਬਾਕੀ ਅਟਰੈਕਟਿਵ ਵੀ ਅੱਛੀ ਲੱਗਦੀ ਹੈ ਜੀ।
ਹਾਂਜੀ ਹਾਂਜੀ,
ਤੇ ਇਹਦੇ 'ਚ ਆਪਣਾ ਜਿਹੜਾ ਹਵਾ ਵਾਲੀ ਟੈਂਕੀ ਹੈ ਜੀ, ਉਹ ਵੀ ਥੋੜ੍ਹੀ ਚੇਂਜ ਕੀਤੀ ਹੈ ਤੇ ਇਹਦਾ ਡਿਜ਼ਾਈਨ ਥੋੜ੍ਹਾ ਚੇਂਜ ਕੀਤਾ ਜੀ।
ਠੀਕ ਹੈ ਜੀ।
ਇਹਦੇ ਸਟਿਕਰਿੰਗ ਤੁਸੀਂ ਦੇਖ ਰਹੇ ਹੋ ਸਾਰੀ, ਲੋਗੋ ਵਗੈਰਾ ਸਾਡਾ ਜਿਹੜਾ ਬਲੂ ਦੇ ਵਿੱਚ ਆ ਗਿਆ ਜੀ।
ਹਾਂ, ਸਟicker ਵੀ ਚੇਂਜ ਹੋ ਗਏ ਸਾਰੇ ਹੀ ਜਿਹੜੇ।
SB ਦੇ ਵਿੱਚ ਸਾਰੇ ਪੂਰੇ ਦੇ ਪੂਰੇ ਜਿਹੜਾ ਹੈਗਾ ਜੀ ਆਪਣਾ ਡਿਜ਼ਾਈਨ ਚੇਂਜ ਹੈ। ਤੇ ਟੂਲ ਦੇ ਉੱਤੇ ਲੋਗੋ ਆ ਗਿਆ।
ਅੱਛਾ, ਮੰਨ ਲਓ ਕਰਤਾਰ ਦਾ ਹੀ ਆ
ਹਾਂਜੀ, ਇਹ ਲੌਕ ਵਾਲਾ ਟੂਲ ਆ ਗਿਆ, ਕੋਈ ਸਮਾਨ ਸੇਫਟੀ ਦੇ।
ਲੌਕ। ਹਾਂਜੀ, ਲੌਕ ਵੀ ਮੰਨ ਲਓ ਆਪਾਂ ਲਾ ਕੇ ਇਹਨੂੰ ਨਾ, ਚਾਬੀ ਵਾਲਾ ਲੌਕ ਵੀ ਆ, ਬਕਾਇਦਾ ਤਾਲਾ ਵੀ ਲਾ ਸਕਦੇ ਆ।
ਜੀ ਜੀ ਜੀ, ਦੋਨੋਂ ਤਰ੍ਹਾਂ ਦਾ ਲੌਕ ਹੈਗਾ ਜੀ। ਇਹ ਬੈਟਰੀ ਬਾਕਸ ਦੇ ਵਿੱਚ ਅੰਦਰ ਜਿਹੜਾ ਕਰਤਾਰ ਦਾ ਲੋਗੋ ਆ ਅੰਬੌਸ ਕੀਤਾ ਹੋਇਆ ਜੀ।
ਇਹ ਹੁਣੇ ਆਇਆ, ਹੁਣੇ ਲਾਇਆ ਜੀ ਨਾ ਐਤਕੀ ਉਹ।
ਹਾਂ, ਇਹ ਪਿਛਲੇ ਸੀਜ਼ਨ ਤੋਂ ਆਪਾਂ ਲਾਇਆ ਜੀ।
ਜਿਹੜਾ SB model ਦੇ ਵਿੱਚ ਨਾ ਹੁਣ LX ਦੀ ਜਗ੍ਹਾ ਇਹ ਮਾਡਲ ਆ ਜਿਹੜਾ, ਇਹਦੇ ਵਿੱਚ ਤੁਹਾਨੂੰ ਦੱਸਿਆ ਹੀ ਆ ਵੀ ਇਹਦੇ ਵਿੱਚ ਕੀ ਕੀ ਜਿਹੜਾ ਬਦਲਾਅ ਹੋਇਆ।
ਇਹ ਕੀ ਹੈ ਇਹਦਾ ਇੰਜਣ ਦਾ?
ਬਾਕੀ ਹੁਣ ਆਪਾਂ Engine ਦੇ ਬਾਰੇ
BS4।
BS4।
ਕਰਦੇ ਹਾਂ ਗੱਲ ਬਾਪੂ ਜੀ ਉਹਨਾਂ ਨਾਲ ਹਨਾ, ਕਿ ਜਿਹੜੀ ਬਾਪੂ ਜੀ ਉਹਨਾਂ ਨੇ ਮਸ਼ੀਨ ਬੁੱਕ ਕਰਾਈ ਆ। ਬਾਪੂ ਜੀ, ਆਪਾਂ ਨੇ ਇਹ ਕਿਹੜੇ ਇੰਜਣ ਨਾਲ ਕਰਾਈ ਆ?
ਇਹ BS4 ਦੀ।
BS4 ਨਾਲ।
ਹਾਂਜੀ ਹਾਂਜੀ।
ਠੀਕ ਹੈ, ਪਹਿਲਾਂ ਚਲਾ ਚੁੱਕੇ ਹੋ ਜੀ ਕੋਈ BS4 ਨਾਲ?
ਇਹ ਪਹਿਲਾਂ ਆਪਣੇ ਗੁਆਂਢ ਚੱਲਦੀ ਸੀ ਮਸ਼ੀਨ, ਉਹ ਤੋਂ ਪੁੱਛ ਗਿੱਛ ਕਰਕੇ ਸਾਰੀ ਪੂਰੀ ਵਧੀਆ ਚੱਲਦੀ ਆ।
ਅੱਛਾ ਜੀ, ਅੱਛਾ ਜੀ।
ਡੀਜ਼ਲ ਦਾ ਖਰਚਾ ਵੀ ਕੁਛ ਇਹ ਲਾਲ ਹੀ ਉਹਨਾਂ ਨੂੰ ਘੱਟ ਹੀ ਦੱਸ ਰਿਹਾ, ਤਾਂ ਆਪਾਂ ਹਾਂ ਘੱਟ
ਅੱਛਾ, ਮੰਨ ਲਓ ਪਹਿਲੇ ਇੰਜਣ ਨਾਲੋਂ ਡੀਜ਼ਲ ਖਰਚਾ ਘੱਟ ਦੱਸਦੇ ਆ।
ਪਾਵਰ ਵੱਧ ਹੈ,
ਦੱਸ ਰਿਹਾ ਥੋੜਾ ਹਾਂ।
ਅੱਛਾ ਜੀ,
ਪਾਵਰ ਵੱਧ ਹੈ, ਮਸ਼ੀਨ ਦਬਦੀ ਨਹੀਂ।
ਬਾਕੀ ਗਿੱਲੇ 'ਚ ਜਾਂਦੀ ਆ, ਕਿਤੇ ਜਾਂਦੀ ਆ, ਕੋਈ ਇੰਜਨ ਤੇ ਲੋਡ ਨਹੀਂ ਹੈਗਾ, ਅੰਡਰ ਲੋਡ ਚੱਲਦਾ, ਜਿੰਨਾ ਮਰਜ਼ੀ ਲੋਡ ਪਾ ਦਿਓ।
ਅੱਛਾ ਜੀ। ਅੱਛਾ, ਤੁਸੀਂ ਪਹਿਲਾਂ ਹੀ ਮੰਨ ਲਓ,
ਹਾਂ ਹਾਂ, ਸਾਰਾ ਕੁਝ ਮੈਂ ਚੱਲਦੀ ਵੀ ਦੇਖੀ ਆ ਨਾਲ, ਤਾਂ ਹੀ ਆਪਾਂ, ਹਾਂ ਤਾਂ ਹੀ ਲਈ ਆਪਾਂ ਇਹ।
SMS ਨਾਲ ਵੀ ਬਹੁਤ ਵਧੀਆ ਚੱਲਦੀ ਵੀਰ ਜੀ, SMS ਨਾਲ ਵੀ ਕੋਈ ਪ੍ਰੋਬਲਮ ਨਹੀਂ।
ਅੱਛਾ ਮੰਨ ਲਓ ਤੁਸੀਂ ਪਹਿਲਾਂ ਸੋਚ ਕੇ ਹੀ ਆਏ ਤੇ BS4 ਗੱਲ ਕਰਾਉਣੀ ਆ।
ਹਾਂ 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 ਹਾਂ, ਫੋਰ, ਹਾਂ
ਤਾਂ ਕਹਿੰਦੇ ਰੰਗ
ਠੀਕ,
BS4।
Kartar ਦੇ ਨੇ ਬਦਲਿਆ
ਹਾਂ ਹਾਂ ਹਾਂ, ਰੰਗ ਕਰ,
ਸਹੀ ਗੱਲ।
ਤਾਂ।
ਹਾਂ, ਗੁਰੂ ਨਾਨਕ ਪਾਤਸ਼ਾਹ ਨਾਲ ਹੁੰਦਾ ਸੀਗਾ ਮਰਦਾਨਾ, ਜੇ
ਹਾਂ
ਹਾਂਜੀ ਹਾਂਜੀ
ਕੋਈ ਗੱਲ ਹੁੰਦੀ ਸੀ ਕਹਿੰਦੇ ਵਾਲਿਆ ਦੇਖ ਰੰਗ ਕਰਤਾਰ ਦੇ।
ਹਾਂਜੀ ਹਾਂਜੀ।
ਹਾਂ, ਕਰਤਾਰ ਦੇ ਰੰਗ ਦੇਖਣਾ, BS4 ਆਪ ਚਲਾ ਕੇ ਦੇਖਣੀ ਆ ਹੁਣ।
ਅੱਛਾ ਜੀ, ਨਹੀਂ ਵਧੀਆ ਇੰਜਣ ਆ ਵੈਸੇ।
ਹਾਂ ਹਾਂ ਹਾਂ।
ਬਾਕੀ ਇੱਧਰ ਭਾਜੀ ਤੋਂ ਤੁਸੀਂ ਤਾਂ ਹੁਣ ਡੇਲੀ ਕਰਦੇ ਹੋ BS4 ਨਾਲ ਬੁੱਕ, ਕਿਵੇਂ ਰਿਹਾ ਐਤਕੀ ਦਾ ਰਿਜ਼ਲਟ ਜਿਹੜਾ ਕੋਈ?
ਹਾਂਜੀ ਹਾਂਜੀ, ਪੂਰਾ ਵਧੀਆ ਜੀ, ਪੂਰਾ ਵਧੀਆ। ਨਾ ਜੀ ਨਾ, ਇੰਜਣ ਜਿਹੜੇ ਲੋਕ ਦੂਜੇ BS3 ਸੀਗੇ ਉਹਨਾਂ ਨਾਲੋਂ ਇਹਨੂੰ ਵਧੀਆ ਮੰਨਦੇ ਆ।
ਹਾਂਜੀ,
ਲੋਕਾਂ ਨੂੰ ਇੱਕ ਮਨ 'ਚ ਵਹਿਮ ਹੈ ਵੀ ਇਹਦੇ ਸੈਂਸਰ ਹੈ, ਫਲਾਣਾ ਇਹ ਹੈ ਉਹ ਕੋਈ ਗੱਲ ਨਹੀਂ ਹੈਗੀ। ਪੂਰਾ ਵਧੀਆ ਰਿਜ਼ਲਟ ਹੈ ਇਹਦਾ, ਇੱਕਦਮ ਲੋ ਅੰਡਰ ਲੋਡ ਤੇ ਲੋਡ ਦੇ ਤੇਲ ਖਾਣਾ ਇਹਨੇ। ਇਹ ਨਹੀਂ ਹੈਗਾ ਵੀ ਉਹੀ ਉਨੀ ਖਾਈ ਜਾਣਾ ਹੈਗਾ ਜਿਵੇਂ BS3 ਖਾਂਦਾ ਸੀ।
ਜਿਹੜਾ ਯੂਰੀਏ ਦਾ ਕਹਿੰਦੇ ਆ, ਉਹ ਚਲੋ ਸਾਨੂੰ ਵੀ ਫੋਨ ਬਹੁਤ ਆਉਂਦੇ ਵੀ ਯੂਰੀਆ ਬਾਈ ਜੇ ਮਹਿੰਗਾ ਹੋ ਗਿਆ ਫਿਰ ਕੀ ਕਰੂਗਾ ਜ਼ਿਮੀਂਦਾਰ?
ਨਹੀਂ ਜੀ ਨਹੀਂ, ਯੂਰੀਆ ਇਹ ਆਪਦਾ ਖਰਚਾ ਆਪ ਕੱਢਦੀ ਆ, ਉਦੋਂ ਤੇਲ ਦੀ ਬਚਤ ਬਹੁਤ ਕਰਦੀ ਆ, ਪਾਵਰ 33 ਵੱਧ ਗਈ।
ਹਾਂਜੀ, ਤੇਲ ਤਾਂ ਘੱਟ ਖਾਂਦੀ ਆ।
ਤੇਲ ਘੱਟ ਖਾਂਦੀ ਆ, ਪਾਵਰ ਵੱਧ ਗਈ, ਪਾਵਰ ਵਧਣ ਨਾਲ ਇਹਦੇ 'ਚ ਮਤਲਬ ਜਿਹੜੀ ਕੰਮ ਕਰਨ ਦੀ ਸਮਰੱਥਾ ਹੈਗੀ ਉਹ ਜ਼ਿਆਦਾ ਹੈ, ਦਬਦੀ ਦੁਬਦੀ ਨਹੀਂ ਹੈਗੀ।
ਠੀਕ ਹੈ ਜੀ।
ਇਹਦਾ ਹਾਂ।
ਠੀਕ ਆ ਬਾਪੂ ਜੀ।
ਹਾਂਜੀ, ਹਾਂਜੀ।
ਇੱਧਰ ਵੀ।
ਇਹ ਬਾਈ ਜੀ ਸੇਲ ਪਰਚੇਲ ਦਾ ਕੰਮ ਕਰਦੇ ਆ। ਬਾਈ ਜੀ, ਆਪਣਾ ਨੰਬਰ ਦੇ ਦਿਓ ਮਾੜਾ ਜਿਹਾ ਇੱਕ ਵਾਰ।
ਮੇਰਾ ਨੰਬਰ ਹੈਗਾ 9779901134।
ਕੋਈ ਨਵੀਂ ਪੁਰਾਣੀ ਮਸ਼ੀਨ ਹੈ ਨਾ, ਜੇ ਪੁਰਾਣੀ ਮਸ਼ੀਨ ਕੋਈ ਸੇਲ ਕਰਨੀ ਆ।
ਵੇਚ ਕੇ ਕਰਤਾਰ ਲੈਣੀ ਹੋਈ ਤਾਂ ਆਪਾਂ ਕਰ ਲਾਂਗੇ ਸੈਟਿੰਗ ਉਹਦੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਜਿੱਥੇ ਮਰਜ਼ੀ ਹੋਵੇ।
ਜਿੱਥੇ ਮਰਜ਼ੀ ਹੈ।
ਠੀਕ ਹੈ ਜੀ, ਬਾਈ ਦਾ ਨੰਬਰ ਕਰ ਲਿਓ ਨੋਟ। ਬਾਕੀ ਇੱਧਰ ਜਿੰਦਰ ਬਾਈ ਸਾਡਾ।
9814469515।
ਬਾਪੂ ਜੀ ਦੇ ਨਾਲ ਹੀ ਰਹਿੰਦੇ ਆ ਇਹ।
ਹਾਂਜੀ, ਹਾਂਜੀ।
ਠੀਕ ਆ ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬੁਰਸ਼।
ਬਾਪੂ ਜੀ ਨੇ ਦੱਸਿਆ ਵੀ ਜਿਹੜੀ 24 ਦੀ ਪਹਿਲੀ ਮਸ਼ੀਨ ਬਾਪੂ ਜੀ ਨੇ ਬੁੱਕ ਕਰਾਤੀ। ਇਹ ਵੀ ਹੁਣ ਜਿੱਦਣ ਡਿਲੀਵਰੀ ਹੋਊਗੀ, 15-20 ਦਿਨ ਤੱਕ ਕਰਾਉਣੀ ਆ ਉਹਨਾਂ ਦੀ। ਬਾਕੀ ਮਸ਼ੀਨਾਂ ਸਾਰੀਆਂ ਹੋ ਗਈਆਂ ਰੈਡੀ। ਜਿਵੇਂ ਤੁਹਾਨੂੰ BS4 ਦੇ ਇੰਜਣ ਬਾਰੇ ਵੀ ਹਨਾ ਦੱਸਿਆ, ਜਿਵੇਂ ਆਪਣੇ ਕਿਸਾਨ ਭਰਾ ਹੁਣ ਅੱਜ ਕੱਲ੍ਹ ਬਹੁਤ ਮੈਨੂੰ ਵੀ ਕਾਲਾਂ ਆਉਂਦੀਆਂ, ਯਾਰ BS4 engine ਬਾਈ ਕਿਵੇਂ ਆ, ਕਾਮਯਾਬ ਹੋ ਜੂ, ਜਾਂ ਲੈ ਲਈਏ ਜਾਂ ਨਾ ਲੈ ਲਈਏ। ਬਾਕੀ ਬਾਈ ਹੁਣ ਤਾਂ ਦੇਖੋ ਜਿਵੇਂ ਆਪਣਾ ਸਿਸਟਮ ਉਹਦੇ ਨਾਲ ਚੱਲਣਾ ਪੈਣਾ ਹਨਾ। ਬਾਕੀ ਦਿਖਾਉਂਦੇ ਆ ਤੁਹਾਨੂੰ ਵੀ ਜਾ ਕੇ ਹੁਣ ਕੰਪਨੀ ਦੇ ਅੱਗੇ ਜਿਹੜੀਆਂ ਮਸ਼ੀਨਾਂ ਡਿਲੀਵਰੀ ਕਰਨੀਆਂ ਕਿਸਾਨ ਵੀਰਾਂ ਨੂੰ। ਦੱਸਿਆ ਨਾ ਵੀ ਅੱਜ 20-22 ਮਸ਼ੀਨਾਂ ਦੀ ਡਿਲੀਵਰੀ ਹੈ ਜਿਹੜੀ ਅੱਜ 1 ਜਨਵਰੀ ਨੂੰ ਆ। ਬਾਕੀ ਇਹ ਵੀਰ ਹੋਣੀ ਆਪਣੇ ਨਾ ਜਿਹੜੇ ਛੱਡਣ ਜਾਂਦੇ ਆ ਮਸ਼ੀਨਾਂ, ਇਹ ਵੀਰ ਹੋਣੀ ਹੁਣ ਰੈਡੀ ਖੜੇ ਆ ਮਸ਼ੀਨ ਲਿਜਾਣ ਵਾਸਤੇ। ਇਹ ਬਾਈ ਆਪਣਾ ਵੀਡੀਓ ਦੇਖਦਾ। ਹੋਰ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਦਾਂ ਵੀਰੇ ਹਾਲ ਚਾਲ?
ਬਹੁਤ ਵਧੀਆ ਜੀ।
ਹਾਂ, ਕਿੱਧਰ ਨੂੰ ਚੱਲੇ ਅੱਜ?
ਸਰ, ਅੱਜ ਮਸ਼ੀਨ ਲੈ ਕੇ ਚੱਲੇ ਹਾਂ ਜੀ।
ਕਿਹੜੀ ਜਗ੍ਹਾ? ਕਿੱਥੇ?
PDI ground 'ਚ ਜੀ।
ਨਹੀਂ, ਛੱਡਣ ਨਹੀਂ ਚੱਲੇ?
ਛੱਡਣਾ ਹੋਰ ਬਾਈ ਜਾਣਗੇ ਜੀ।
ਅੱਛਾ, ਤੁਸੀਂ ਨਹੀਂ ਜਾਂਦੇ?
ਹਾਂਜੀ, ਨਹੀਂ।
ਠੀਕ ਹੈ, ਬਾਈ ਵੀਡੀਓ ਦੇਖਦਾ ਆਪਣੀ, ਵਿਚਾਰਾ ਕਹਿੰਦਾ ਬਾਈ ਮੇਰੀ ਵੀਡੀਓ ਬਣਾਈਂ। ਅੱਜ ਬਾਈ, ਅੱਛਾ, ਉੱਧਰ ਲੈ ਕੇ ਚੱਲੇ ਹੁਣ ਕਰਤਾਰ ਚ।
ਹਾਂਜੀ।
ਕਿਹੜਾ ਪਿੰਡ ਆ?
ਅਗੌਲ ਆ ਵੀਰ ਜੀ।
ਹੈ?
ਅਗੌਲ ਜੀ।
ਇਹ ਕਿੱਥੇ ਪੈਂਦਾ?
ਇਹ ਆਪਣੇ ਸੌਲੀ ਲਾਗੇ ਜੀ।
ਸੌਲੀ, ਅੱਛਾ, ਨੇੜੇ ਲੱਗ ਗਈ।
ਹਾਂਜੀ ਸਰ।
ਠੀਕ ਆ, ਠੀਕ ਆ। ਚਲੋ ਵੀਰੇ ਕਰੋ ਸਟਾਰਟ। ਧੰਨਵਾਦ ਤੁਹਾਡਾ ਬਹੁਤ ਬਹੁਤ। ਬਾਈ ਹੁਣ ਚੱਲਿਆ ਮਸ਼ੀਨ ਲੈ ਕੇ ਉਧਰ ਜਿੱਥੇ ਨਾ ਮੇਨ ਗੋਦਾਮ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਵੀ ਜਾ ਕੇ ਉਧਰ ਫਿਰ ਜਿਹੜੀ ਮੰਨ ਲਓ ਡਿਲੀਵਰੀ ਆ ਮਸ਼ੀਨਾਂ ਦੀ। ਅੱਜ ਜਾ ਰਹੀਆਂ ਮਸ਼ੀਨਾਂ, 20-22 ਮਸ਼ੀਨਾਂ 1 ਜਨਵਰੀ ਨੂੰ। ਲਓ ਜੀ, ਇਹ ਚੀਜ਼ ਜ਼ਰੂਰੀ ਆ, ਰੱਬ ਦਾ ਨਾਮ ਲੈ ਲਿਆ ਵੀਰੇ ਨੇ, ਮਾਰਤਾ ਗੇਅਰ। ਬਿਲਕੁਲ ਇੰਜਣ ਦੀ ਆਵਾਜ਼ ਨਹੀਂ ਬਿਲਕੁਲ ਵੀ। ਤੁਹਾਡੇ ਸਾਹਮਣੇ ਮਸ਼ੀਨ ਲੰਘ ਗਈ, ਬਸ ਸਿਰਫ ਇੱਕ ਸਲਾਂਸਰ ਜਿਵੇਂ ਆਵਾਜ਼ ਜਿਹੀ ਹੁੰਦੀ ਆ, ਉਹੀ ਆਵਾਜ਼ ਆਉਂਦੀ ਆ। ਐਨ ਸਾਇਲੈਂਟ ਮਸ਼ੀਨ ਆ।
ਲਓ ਜੀ ਬਾਈ, ਕਰਤੀ ਘਰ ਨੂੰ ਵਾਪਸੀ। ਤੁਸੀਂ ਦੇਖਿਆ ਹੀ ਆ ਨਾ ਬਾਈ, ਅੱਜ ਨਵੇਂ ਸਾਲ ਤੇ ਜਿਹੜੀਆਂ 20-22 ਮਸ਼ੀਨਾਂ ਡਿਲੀਵਰ ਕਰੀਆਂ, ਡਿਲੀਵਰੀ ਦਿੱਤੀ ਆ ਵੀ। ਬਾਕੀ ਹੋਰ ਵੀ ਤੁਸੀਂ ਦੇਖਿਆ, ਬਾਪੂ ਜੀ ਨਾਲ ਜ਼ਿਮੀਂਦਾਰ ਭਰਾਵਾਂ ਨਾਲ ਆਪਾਂ ਗੱਲਬਾਤ ਕਰੀ ਵੀ ਕਿਵੇਂ ਜੁੜੇ ਕਰਤਾਰ ਗਿੱਲ। ਬਾਕੀ ਐ ਬਾਈ ਗੱਲ ਤੁਹਾਨੂੰ ਤਾਂ ਅੱਜ ਦੇ ਟਾਈਮ 'ਚ ਤਾਂ ਹੈ ਨਾ, ਜਿਹੜੀ ਚੀਜ਼ ਵਧੀਆ ਬਣਦੀ ਆ, ਗਾਹਕ ਵੀ ਉਹਦਾ ਹੀ ਆ। ਬਾਕੀ ਸੀਜ਼ਨ ਦੇ ਵਿੱਚ ਐ ਵੀ ਇੱਕ ਵਾਰ ਯਾਰ ਮੰਨ ਲਓ ਰਿਪੇਅਰ ਕਰ ਲਈ, ਮੁੜ ਕੇ ਚਾਬੀ ਚੱਕਣ ਦੀ ਲੋੜ ਨਹੀਂ ਪੈਂਦੀ ਐ ਕਿ ਭਾਈ ਬਾਈ ਨਹੀਂ?
ਹਾਂਜੀ ਹਾਂਜੀ, ਇਹ ਤਾਂ ਹੈ ਫਰਕ ਹੈ ਜੀ, ਬਹੁਤ ਬਹੁਤ ਫਰਕ ਹੈ ਜੀ ਇਹ।
ਹੁਣ ਆਪਾਂ ਚਲਾਉਂਦੇ ਹੀ ਆ, ਬਾ ਮੁੜ ਕੇ ਚਾਬੀ ਨਹੀਂ ਚੱਕਣੀ ਪੈਂਦੀ ਬਾਈ। ਇਹ ਚੀਜ਼ਾਂ ਕਰਕੇ ਨੇ ਮੂਹਰੇ ਆ। ਬਾਕੀ ਇੱਕ ਸੁਣਵਾਈ ਵੀ ਆ ਸੀਜ਼ਨ ਦੇ ਵਿੱਚ, ਜੇ ਮੰਨ ਲਓ ਕੋਈ ਦਿੱਕਤ ਆਉਂਦੀ ਆ, ਬਹੁਤੀ ਬੜੀ ਦਿੱਕਤ ਆ, ਤਾਂ ਬੰਦੇ ਕੰਪਨੀ ਦੇ ਵੀ ਆਉਂਦੇ ਆ। ਚਲੋ ਐਂ ਬਾਈ, ਕਈ ਵਾਰ ਨਵੀਂ ਚੀਜ਼ 'ਚ ਮਿਸਟੇਕ ਹੋ ਵੀ ਜਾਂਦੀ ਆ ਨਾ। ਇਹ ਵੀ ਹੁਣ ਰੱਬ ਦਾ ਹੈ ਨਹੀਂ ਵੀ ਜੇ ਉਹ ਤਾਂ ਤੁਹਾਨੂੰ ਪਤਾ ਵੀ ਬੰਦੇ ਦਾ ਵੀ ਕੋਈ ਇਤਬਾਰ ਨਹੀਂ, ਕਦੋਂ ਪਟਾਕਾ ਪੈ ਜਾਣਾ ਹਨਾ। ਪਾਣੀ ਦਾ ਬੁਲਬੁਲਾ, ਇਹ ਤਾਂ ਫੇਰ ਲੋਹਾ ਹੈ। ਚਲੋ ਬਾਕੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ? ਹੁਣ ਮੇਰਾ ਵੀਰ ਸਬਸਕ੍ਰਾਈਬ ਕਰ ਦਿਓ ਚੈਨਲ। 50 60,000 ਹੋ ਗਏ ਆਪਣੇ, ਹੁਣ ਕਰ ਲਓ ਫਟਾਫਟ ਲੱਖ।
ਲੱਖ ਦੀ ਤਿਆਰੀ, ਲੱਖ ਦੀ ਤਿਆਰੀ।
ਹੈਂ? ਹਾਂ, ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।